ਮਾਂ-ਪਿਓ ਦੀ ਇਕਲੌਤੀ ਧੀ, ਉਮਰ ਮਹਿਜ਼ 7 ਸਾਲ ਦੀ। ਛੋਟੀ ਜਿਹੀ ਬੱਚੀ ਨੂੰ ਪਾਲ-ਪੋਸ ਕੇ ਹੁਣ ਮਾਪਿਓ ਦੇ ਵੱਲੋਂ ਐਡਾ ਕੀਤਾ ਗਿਆ ਸੀ ਕਿ ਉਹ ਆਪਣੇ ਕੰਮ ਆਪ ਕਰਨ ਲੱਗ ਪਈ ਸੀ। ਉਸ ਦੀਆਂ ਗੱਲਾਂ ਸੁਣ ਕੇ ਪਰਿਵਾਰਕ ਮੈਂਬਰ ਖੁਸ਼ ਹੁੰਦੇ ਸੀ। ਸਕੂਲ ਜਾਂਦੀ ਇਸ ਕੁੜੀ ਦੇ ਨਾਲ ਇੱਕ ਦਿਨ ਇੱਕ ਇਹੋ ਜਿਹਾ ਹਾਦਸਾ ਵਾਪਰਿਆ, ਜਦੋਂ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸੀ, ਆਪਣੇ ਦਾਦੇ ਦੇ ਨਾਲ ਮੋਟਰਸਾਈਕਲ ਦੇ ਅੱਗੇ ਬੈਠ ਕੇ ਜਾ ਰਹੀ ਸੀ ਕਿ ਰਾਹ ਦੇ ਵਿੱਚ ਉੱਡ ਰਹੀ ਪਤੰਗ ਦੀ ਡੋਰ ਦੇ ਕਾਰਨ ਇਸ ਬੱਚੀ ਦੀ ਜਾਨ ਚਲੀ ਗਈ। ਮਾਪਿਓ ਦੀ ਇਹ ਇਕਲੌਤੀ ਧੀ ਸੀ। ਪਤਾ ਲੱਗਿਆ ਕਿ ਕਿਸ ਤਰੀਕੇ ਦੇ ਨਾਲ ਇਸ ਕੁੜੀ ਦੀ ਮਾਂ ਪਹਿਲਾਂ ਹੀ ਹਸਪਤਾਲ ਵਿਖੇ ਭਰਤੀ ਸੀ। ਜਦੋਂ ਉਸ ਨੂੰ ਆਪਣੀ ਧੀ ਦੇ ਬਾਰੇ ਇਸ ਦੁਖਾਂਤ ਦਾ ਪਤਾ ਲੱਗਿਆ ਤਾਂ ਉਹ ਪੀਜੀਆਈ ਤੋਂ ਆਪਣੇ ਘਰ ਨੂੰ ਪਹੁੰਚ ਰਹੇ ਨੇ। ਇੰਨੀ ਮਾੜੀ ਘਟਨਾ ਵਾਪਰੀ ਹੈ, ਜਿਸ ਤੋਂ ਬਾਅਦ ਲੋਕਾਂ ਨੂੰ ਬਾਰ-ਬਾਰ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਪਤੰਗਬਾਜ਼ੀ ਨਾ ਕਰਨ, ਇਸ ਤਰੀਕੇ ਦੇ ਨਾਲ ਕਿਸੇ ਦੀ ਜਾਨ ਨਾ ਲੈਣ। ਇਹ ਸਾਰਾ ਮਾਮਲਾ ਦੁਸਾਂਝ ਕਲਾਂ ਦੇ ਨਜ਼ਦੀਕੀ ਪਿੰਡ ਕੋਟਲੀ ਖੱਖੀਆਂ ਵਿਖੇ ਵਾਪਰਿਆ, ਜਿੱਥੇ ਸਤਨਾਮ, ਜੋ ਕਿ ਆਪਣੀ ਪੋਤੀ ਹਰਲੀਨ ਕੌਰ ਪੁੱਤਰੀ ਦਵਿੰਦਰ ਕੁਮਾਰ, ਮਾਤਾ ਜਸਵਿੰਦਰ ਰਾਣੀ, ਉਮਰ ਮਹਿਜ਼ 7 ਸਾਲ ਦੀ ਬੱਚੀ ਨੂੰ ਲੈ ਕੇ ਜਾ ਰਹੇ ਸੀ ਕਿ ਰਾਹ ਦੇ ਵਿੱਚ ਇਹ ਹਾਦਸਾ ਹੋ ਗਿਆ। ਜਾਣਕਾਰੀ ਦਿੰਦੇ ਹੋਏ ਦਾਦੇ ਦੇ ਵੱਲੋਂ ਦੱਸਿਆ ਗਿਆ ਕਿ ਉਹ ਆਪਣੀ ਪੋਤੀਆਂ ਨੂੰ ਮੋਟਰਸਾਈਕਲ ਤੇ ਪਿੰਡ ਕੋਟਲੀ ਖੱਖਿਆਂ ਤੋਂ ਅੱਡਾ ਦੁਸਾਂਝ ਕਲਾਂ ਆਪਣੀ ਦੁਕਾਨ ਤੇ ਲੈ ਕੇ ਜਾ ਰਿਹਾ ਸੀ। ਜਦੋਂ ਉਹ ਕੋਟਲੀ ਖੱਖਿਆਂ ਤੋਂ ਅੱਧਾ ਕਿਲੋਮੀਟਰ ਦੂਰੀ ਤੇ ਪਹੁੰਚਦੇ ਨੇ ਤਾਂ ਮੋਟਰਸਾਈਕਲ ਦੇ ਅੱਗੇ ਬੈਠੀ ਪੋਤੀ ਹਰਲੀਨ ਕੌਰ ਆਮ ਡੋਰ ਦੀ ਲਪੇਟ ਦੇ ਵਿੱਚ ਆ ਗਈ, ਜਿਸ ਤੋਂ ਬਾਅਦ ਉਸਦੇ ਡੂੰਘੀਆਂ ਸੱਟਾਂ ਲੱਗੀਆਂ, ਗੰਭੀਰ ਜ਼ਖਮੀ ਹੋ ਗਈ ਉਹ ਅਤੇ ਇਸ ਮਗਰੋਂ ਦੁਸਾਂਝ ਕਲਾਂ ਦੇ ਨਿੱਜੀ ਮੇਹਰ ਹਸਪਤਾਲ ਵਿਖੇ ਉਸ ਨੂੰ ਲਿਜਾਇਆ ਗਿਆ। ਇੱਥੇ ਹੀ ਡਾਕਟਰਾਂ ਦੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਉਹ ਠੀਕ ਨਹੀਂ ਹੈ, ਜਿਸ ਦੇ ਚਲਦੇ ਹੋਏ ਉਹ ਆਪਣੀ ਪੋਤੀ ਨੂੰ ਲੈ ਕੇ ਵਿਰਕ ਹਸਪਤਾਲ ਫਗਵਾੜੇ ਪਹੁੰਚ ਗਏ। ਉਮੀਦ ਇਹੀ ਸੀ ਕਿ ਬੱਚੀ ਬਚ ਜਾਵੇਗੀ, ਪਰ ਜਦੋਂ ਚੈੱਕਅਪ ਕੀਤਾ ਗਿਆ ਤਾਂ ਉਸ ਬੱਚੀ ਨੂੰ ਮ੍ਰਿਤਕ ਘੋਸ਼ਿਤ ਕੀਤਾ ਗਿਆ। ਇੱਥੇ ਇਹ ਵੀ ਦੱਸਣਯੋਗ ਹੈ ਕਿ ਮ੍ਰਿਤਕ ਬੱਚੀ ਦੀ ਮਾਤਾ 1 ਸਾਲ ਤੋਂ ਬਿਮਾਰ ਹੋਣ ਦੇ ਕਾਰਨ ਪੀਜੀਆਈ ਚੰਡੀਗੜ੍ਹ ਹਸਪਤਾਲ ਦੇ ਵਿੱਚ ਜੇਰੇ ਇਲਾਜ ਨੇ। ਇਸ ਸਮੇਂ ਚੌਂਕੀ ਇੰਚਾਰਜ ਦੇ ਵੱਲੋਂ ਦੱਸਿਆ ਗਿਆ ਕਿ ਮੋਟਰਸਾਈਕਲ ਦੇ ਪਿਛਲੇ ਟਾਇਰ ਦੀ ਰਿਮ ਦੇ ਵਿੱਚ ਡੋਰ ਲਪੇਟੀ ਹੋਈ ਸੀ, ਜਿਸ ਨੂੰ ਚੈੱਕ ਕਰਕੇ ਦੇਖਿਆ ਗਿਆ ਅਤੇ ਪਤਾ ਲੱਗਿਆ ਕਿ ਇਹ ਇੱਕ ਆਮ ਡੋਰ ਹੈ। ਪਿੰਡ ਵਾਸੀਆਂ ਦੇ ਦੱਸਣ ਅਨੁਸਾਰ ਜਿੱਥੇ ਡੋਰ ਦੀ ਲਪੇਟ ਦੇ ਵਿੱਚ ਆਇਆ ਸੀ ਇਹ ਪਰਿਵਾਰ, ਉੱਥੇ ਖੇਤਾਂ ਦੇ ਵਿੱਚ ਜਾ ਕੇ ਡੋਰ ਨੂੰ ਜਮ੍ਹਾਂ ਕੀਤਾ ਗਿਆ, ਬਰਾਮਦ ਕਰ ਲਈ ਗਈ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਇਸੇ ਡੋਰ ਦੇ ਨਾਲ ਬੱਚੀ ਦੀ ਜਾਨ ਗਈ ਹੈ ਅਤੇ ਬਾਅਦ ਦੇ ਵਿੱਚ ਪਰਿਵਾਰਕ ਮੈਂਬਰਾਂ ਨੂੰ ਵੀ ਇਹ ਡੋਰ ਚੈੱਕ ਕਰਵਾਈ ਗਈ ਅਤੇ ਚੈੱਕ ਕਰਵਾਉਣ ਤੇ ਪਤਾ ਲੱਗਿਆ ਕਿ ਇਹ ਚਾਈਨਾ ਡੋਰ ਨਹੀਂ ਸੀ, ਜਿਸ ਤੋਂ ਬਾਅਦ ਪੁਲਿਸ ਵਾਲਿਆਂ ਦੇ ਵੱਲੋਂ ਲੋਕਾਂ ਨੂੰ ਹੋਰ ਕੀ ਅਪੀਲ ਕੀਤੀ ਜਾ ਰਹੀ ਹੈ, ਜਾਣਦੇ ਹਾਂ।
ਇਹ ਸਤਨਾਮ ਸਿੰਘ ਦੀ ਪੋਤੀ ਹੈਗੀ ਆ। ਇਹ ਹਰਲੀਨ ਲੜਕੀ ਆ 7 ਸਾਲ ਦੀ। ਇਹਦੇ ਫਾਦਰ ਦਾ ਨਾਮ ਬਿੰਦਾ ਹੈ। ਉਹ ਸਤਨਾਮ ਸਿੰਘ ਆਪਣੀ ਪੋਤੀਆਂ ਦੋਨਾਂ ਨੂੰ ਲੈ ਕੇ ਜਾ ਰਿਹਾ ਸੀ। ਇਹ ਮੂਹਰੇ ਬੈਠੀ ਸੀ, ਵੱਡੀ ਜਿਹੜੀ ਸੀ ਉਹ ਪਿੱਛੇ ਬੈਠੀ ਸੀਗੀ। ਇਹ ਦੁਸਾਂਝ ਕਲਾਂ ਦੁਕਾਨ ਕਰਦੇ ਨੇ, ਉੱਥੇ ਲੈ ਕੇ ਜਾ ਰਿਹਾ ਸੀ ਨਾਲ ਆਪਣੇ। ਜਦੋਂ ਜਾ ਰਿਹਾ ਸੀ, ਰਸਤੇ 'ਚ ਖੇਤਾਂ ਵਿੱਚ ਇੱਕ ਡੋਰ ਜਿਹੜੀ ਆ ਨਾਰਮਲ ਹੈਗੀ ਜਿਹੜੀ, ਉਹ ਉਹਦੇ ਕਿਤੇ ਗਰਦਨ ਦੇ ਵਿੱਚ ਫਸ ਗਈ। ਉਹਦੇ ਨਾਲ ਜਿਹੜੀ ਉਹਦੇ ਗਰਦਨ 'ਚ ਜ਼ਿਆਦਾ ਫਸਣ ਕਰਕੇ ਇਹਦੀ ਮੌਤ ਹੋ ਗਈ। ਔਰ ਉਹ ਪਹਿਲਾਂ ਮੇਹਰ ਹਸਪੀਟਲ ਗਿਆ ਸੀ, ਫਿਰ ਬਿਰਕ ਹਸਪੀਟਲ ਗਿਆ ਤੇ ਉੱਥੋਂ ਡਿਕਲੇਅਰ ਹੋ ਗਿਆ ਕਿ ਇਹਦੀ ਮੌਤ ਹੋ ਚੁੱਕੀ ਹੈ। ਇਹ ਡੋਰ ਅਸੀਂ ਉਹਦੇ ਮੋਟਰਸਾਈਕਲ ਚੋਂ ਕੱਢ ਲਈ ਆ, ਪਰ ਇਹ ਨਾਰਮਲ ਡੋਰ ਹੈਗੀ ਆ। ਔਰ ਜਿਹੜੀ ਡੋਰ ਸਾਨੂੰ ਜਿੱਥੇ ਵਾਕਿਆ ਹੋਇਆ, ਅਸੀਂ ਉੱਥੋਂ ਵੀ ਡੋਰ ਲਈ ਆ ਉਹਦੇ ਨਾਲ ਦੀ, ਉਹ ਵੀ ਨਾਰਮਲ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਦੇਖੋ ਕਿੰਨਾ ਵੱਡਾ ਇਹ ਜਿਹੜਾ ਦੁਖਦ ਘਟਨਾ ਹੈਗੀ ਆ ਵੀ ਪਤੰਗ ਵਗੈਰਾ ਜਿਹੜੇ ਆ, ਜਿਹੜੀ ਨਾਰਮਲ ਡੋਰ ਵੀ ਆ, ਉਹ ਵੀ ਇੱਕ ਜਾਨਲੇਵਾ ਡੋਰ ਬਣ ਗਈ ਆ। ਇਸ ਕਰਕੇ ਕਿਸੇ ਤਰੀਕੇ ਦਾ ਇਦਾਂ ਦਾ ਜਿਹੜਾ ਉਹ ਨਾ ਕਰੋ, ਪਤੰਗ ਵਗੈਰਾ ਦੀ ਪੱਕੀ ਡੋਰ ਨਾਲ ਨਾ ਚੜਾਓ। ਤੇ ਨਾ ਹੀ ਚਾਈਨਾ ਡੋਰ ਬਾਰੇ ਵੀ ਅਸੀਂ ਕਹਿੰਦੇ ਆ ਵੀ ਚਾਈਨਾ ਡੋਰ ਵੀ ਜਿਹੜੀ ਆ ਉਹ ਵੀ ਇਹ ਇਦਾਂ ਵਿਕਣੀ ਨਹੀਂ ਚਾਹੀਦੀ, ਨਾ ਹੀ ਇਦਾਂ ਦਾ ਕੋਈ ਗੱਲਬਾਤ ਸਾਹਮਣੇ ਆਉਣੀ ਚਾਹੀਦੀ।
ਸੁਖਵਿੰਦਰ ਜੀ, ਇਹਨਾਂ ਦੇ ਮਦਰ ਫਾਦਰ ਦੱਸਦੇ ਪਏ?
ਉਹ ਉਹਨਾਂ ਦੇ, ਇਹਦੀ ਮਦਰ ਦਾ ਪੀਜੀ ਜਿਹੜਾ ਆਪਰੇਸ਼ਨ ਹੋਇਆ ਪਿੱਤੇ ਦਾ, ਉਹ ਉੱਥੇ ਗਏ ਹੋਏ ਨੇ, ਉੱਥੋਂ ਆ ਰਹੇ ਨੇ। ਤੇ ਉਹ ਫਿਰ ਇਹਦਾ ਬੱਚਾ ਇਕੱਲਾ ਹੀ ਹੈ ਜੀ, ਇਹਦੀ ਬੇਟੀ ਇੱਕੋ ਹੀ ਹੈ ਜੀ, ਹਰਲੀਨ ਇਹਦਾ ਨਾਂ।
ਤੇ ਹੁਣ ਕੀ ਕਾਰਵਾਈ ਸਰ, ਕੀ ਹੋ ਰਹੀ?
ਇਹ ਹੁਣ ਉਹਦੇ ਦਾਦੇ ਨਾਲ ਗੱਲ ਕੀਤੀ ਹੈ ਜੀ। ਉਹ ਦਾਦਾ ਇਸ ਟਾਈਮ ਸਹੀ ਪੋਜੀਸ਼ਨ 'ਚ ਨਹੀਂ ਹੈ। ਉਹਨਾਂ ਨੇ ਮੈਨੂੰ ਕਹਿ ਦਿੱਤਾ ਕਿ ਕੋਈ ਗੱਲ ਨਹੀਂ ਜੀ, ਨਾਰਮਲ ਅਸੀਂ ਜਿਹੜਾ ਵੀ ਹੈਗਾ ਤੁਹਾਨੂੰ ਦੱਸ ਦਿੰਦੇ।
ਇਹ ਕਲੀਅਰ ਹੋ ਗਿਆ ਜੀ, ਡੋਰ ਚਾਈਨਾ ਡੋਰ ਨਹੀਂ ਹੈਗੀ?
ਚਾਈਨਾ ਡੋਰ ਨਹੀਂ ਹੈ ਜੀ, ਇਹ ਕਲੀਅਰ ਹੈ ਜੀ, ਮੇਰੇ ਕੋਲ ਪਈ ਹੈ ਜੀ, ਮੈਂ ਕਲੀਅਰ ਕਰ ਲਿਆ, ਚਾਈਨਾ ਡੋਰ ਨਹੀਂ ਹੈ, ਇਹ ਨਾਰਮਲ ਹੈ। ਮੈਂ ਘਰਦਿਆਂ ਨੂੰ ਸਾਰਿਆਂ ਨੂੰ ਦਿਖਾਤਾ ਤੇ ਘਰ ਜਿੰਨੇ ਵੀ ਪਰਿਵਾਰ ਦੇ ਮੈਂਬਰ ਆ ਸਾਰਿਆਂ ਨੂੰ ਦਿਖਾਤੀ ਆ ਡੋਰ, ਉਹਨਾਂ ਨੂੰ ਦਿਖਾ ਵੀ ਦਿੱਤੀ ਆ ਤੇ ਚੈੱਕ ਵੀ ਕਰਾ ਦਿੱਤੀ ਹੈ।
ਤੇ ਮੌਕੇ ਤੇ ਮੌਤ ਹੋ ਗਈ ਸੀ?
ਮੈਨੂੰ ਲੱਗਦਾ ਕਿ ਇਹਨਾਂ ਦੀ ਜਿਹੜਾ ਇਹ ਲੈ ਕੇ ਜਾਂਦੇ ਸੀ ਉੱਥੇ ਖੂਨ ਡੁੱਲਿਆ ਹੋਇਆ, ਅਸੀਂ ਚੈੱਕ ਕਰ ਲਿਆ। ਪਰ ਮੇਹਰ ਹਸਪੀਟਲ ਮੈਂ ਉੱਥੋਂ ਕਨਫਰਮ ਕੀਤਾ ਕਿ ਉੱਥੋਂ ਕਹਿ ਰਹੇ ਸੀ ਕਿ ਸਾਹ ਨਹੀਂ ਸੀ ਚੱਲਦਾ, ਪਰ ਇਹਨਾਂ ਨੇ ਡਿਕਲੇਅਰ ਕਰਾਉਣਾ ਹੁੰਦਾ ਤੇ ਉਹ ਬਿਰਕ ਹਸਪੀਟਲ ਗਏ, ਬਿਰਕ ਹਸਪੀਟਲ ਤੋਂ ਕਲੀਅਰ ਕਰਤਾ ਇਹਨੇ ਸਤਨਾਮ ਸਿੰਘ ਨੇ ਵੀ ਭਾਜੀ ਮੌਤ ਹੋ ਗਈ ਲੜਕੇ ਦੀ।